ਨਮਸਕਾਰ ਦਰਸ਼ਕੋ, ਮੈਂ ਕਿਰਨ ਵਸਿਸ਼ਟ। ਇਸ ਵੇਲੇ ਅਸੀਂ ਉਸੇ ਪਿੰਡ ਦੇ ਵਿੱਚ ਹਾਂ ਜਿੱਥੋਂ ਅੱਜ ਸਵੇਰੇ 8 ਤੋਂ 8:30 ਵਜੇ ਇੱਕ ਵੀਡੀਓ ਵਾਇਰਲ ਹੁੰਦੀ ਹੈ। ਵੀਡੀਓ ਦੇ ਵਿੱਚ ਸਾਫ਼ ਤੌਰ ਦੇ ਉੱਪਰ ਤੇਂਦੂਆ ਦੇਖਿਆ ਜਾਂਦਾ ਹੈਗਾ। ਉਸ ਤੋਂ ਬਾਅਦ ਜੰਗਲਾਤ ਮਹਿਕਮਾ ਵੀ ਸਤਰਕ ਹੁੰਦਾ ਹੈ, ਪਿੰਡ ਵਾਲੇ ਵੀ ਸਤਰਕ ਹੁੰਦੇ ਨੇ ਤੇ ਉਸ ਦਾ ਪਿੱਛਾ ਕਰਦੇ ਕਰਦੇ ਖੇਤਾਂ ਵੱਲ ਆਉਂਦੇ ਨੇ। ਪਤਾ ਲੱਗਦਾ ਕਿ ਜਿਹੜੀ ਇੱਥੇ ਇੱਖ ਲੱਗੀ ਹੈ, ਜਿਹੜਾ ਗੰਨਾ ਲੱਗਿਆ, ਉਹਦੇ ਵਿੱਚ ਤੇਂਦੂਆ ਹੈਗਾ। ਇਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ, ਗੰਨੇ ਦਾ ਖੇਤ ਹੈ ਪੂਰਾ, ਇਸ ਦੇ ਵਿੱਚ ਵਿੱਚ ਹੀ ਤੇਂਦੂਆ ਜਿਹੜਾ ਹੈਗਾ ਦੱਸਿਆ ਜਾ ਰਿਹਾ। ਤੇ ਕਿਸੇ ਤਰ੍ਹਾਂ ਕੋਈ ਜ਼ਖਮੀ ਹੋ ਜਾਏ ਤਾਂ ਉਸ ਦੇ ਲਈ ਮੌਕੇ 'ਤੇ ਐਂਬੂਲੈਂਸ ਖੜ੍ਹੀ ਕੀਤੀ ਗਈ ਹੈ। ਤੁਸੀਂ ਵੇਖ ਸਕਦੇ ਹੋ ਵੀ ਜੇ ਕੋਈ ਜ਼ਖਮੀ ਜਾਂ ਕਿਸੇ ਤਰ੍ਹਾਂ ਦੀ ਫਸਟ ਏਡ ਦੀ ਜ਼ਰੂਰਤ ਹੁੰਦੀ ਹੈ ਤਾਂ ਟੀਮ ਜਿਹੜੀ ਹੈਗੀ ਆ ਉਹ ਐਂਬੂਲੈਂਸ ਖੜ੍ਹੀ ਕੀਤੀ ਗਈ ਹੈ। ਅੰਦਰ ਟੀਮ ਵੀ ਜਿਹੜੀ ਹੈਗੀ ਹੈ ਬੈਠੀ ਹੈ ਕਿਸੇ ਦਾ ਜੇ ਕੋਈ ਜ਼ਖਮੀ ਹੁੰਦਾ ਇਲਾਜ ਕਰਨ ਵਾਸਤੇ। ਤਾਂ ਇਹ ਜਿਹੜੀ ਸਤਰਕਤਾ ਹੈਗੀ ਹੈ ਉਹ ਵਰਤ ਰਹੇ ਨੇ। ਹਾਲਾਂਕਿ 10 ਤੋਂ 12 ਦਿਨ ਹੋ ਗਏ ਨੇ ਪਟਿਆਲਾ ਦੇ ਰਾਊਂਡਿੰਗ ਏਰੀਏ ਦੇ ਵਿੱਚ ਤੇਂਦੂਆ ਘੁੰਮ ਰਿਹਾ ਹੈਗਾ। ਤੇ ਆਹ ਤੁਸੀਂ ਦੇਖ ਸਕਦੇ ਹੋ ਪੱਤੇ ਲਾ ਕੇ ਰੋਡ ਬਲੋਕ ਕੀਤੀ ਹੋਈ ਹੈਗੀ, ਇਸ ਵੱਲ ਨਹੀਂ ਜਾਣਾ ਹੈਗਾ। ਤੇ ਇਸੇ ਰੋਡ ਦੇ ਉੱਪਰ ਵੀ ਸਾਹਮਣੇ ਪਿੰਜਰਾ ਲੱਗਿਆ ਹੋਇਆ। ਇਸੇ ਤਰ੍ਹਾਂ ਇਸ ਇੱਕ ਦੇ ਖੇਤ ਤੇ, ਗੰਨੇ ਦੇ ਖੇਤ ਦੇ ਆਲੇ ਦੁਆਲੇ ਪਿੰਜਰੇ ਲਗਾਏ ਗਏ ਨੇ। ਸੋ ਜੰਗਲਾਤ ਮਹਿਕਮਾ ਆਪਣੇ ਵੱਲੋਂ ਕੋਸ਼ਿਸ਼ਾਂ ਕਰ ਰਿਹਾ ਤੇ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਨੇ ਆਪਣੇ ਹੱਥਾਂ ਵਿੱਚ ਡੰਡੇ ਸੋਟੇ ਪਕੜੇ ਹੋਏ ਨੇ ਵੀ ਜੇਕਰ ਕੋਈ ਇਸੇ ਤਰ੍ਹਾਂ ਦੀ ਸਥਿਤੀ ਆਉਂਦੀ ਹੈ ਤਾਂ ਅਸੀਂ ਵੀ ਦੋ ਹੱਥ ਹੋ ਸਕੀਏ। ਸੋ ਸਰਦਾਰ ਜੀ ਦੇ ਹੱਥ 'ਚ ਟਾਕੂਆ ਹੈਗਾ। ਇਸੇ ਤਰ੍ਹਾਂ ਜਿਹੜੇ ਲੋਕ ਇੱਥੇ ਖੜ੍ਹੇ ਨੇ ਕੋਈ ਨਾ ਕੋਈ ਹਥਿਆਰ ਲੈ ਕੇ ਖੜ੍ਹੇ ਹੈਗੇ ਨੇ ਤਾਂ ਜੋ ਜੇਕਰ ਉਹ ਜੰਗਲੀ ਜਾਨਵਰ ਬਾਹਰ ਵੱਲ ਆਉਂਦਾ ਤਾਂ ਆਪਣਾ ਬਚਾਅ ਹੋ ਸਕੇ। ਤਾਂ ਇਸ ਸਭ ਦੇ ਵਿੱਚ ਜਿਹੜਾ ਜੰਗਲਾਤ ਮਹਿਕਮਾ ਹੈਗਾ ਉਸ ਨੇ ਵੀ ਆਪਣੀ ਟੀਮਾਂ ਲਾਈਆਂ ਹੋਈਆਂ ਨੇ, ਅਲੱਗ-ਅਲੱਗ ਟੀਮਾਂ ਹੈਗੀਆਂ ਨੇ। ਕੋਈ ਪਿੰਜਰੇ ਫਿੱਟ ਕਰਵਾ ਰਿਹਾ ਹੈ, ਕੋਈ ਨਿਗਰਾਨੀ ਰੱਖ ਰਿਹਾ ਹੈਗਾ, ਕੋਈ ਫੋਨ 'ਤੇ ਸੰਪਰਕ ਦੇ ਵਿੱਚ ਹੈਗਾ ਦੂਜੀਆਂ ਟੀਮਾਂ ਦੇ ਨਾਲ। ਇਸੇ ਤਰ੍ਹਾਂ ਕੁਛ ਐਸੇ ਸ਼ਾਰਪ ਸ਼ੂਟਰ ਬੁਲਾਏ ਨੇ, ਜੇਕਰ ਆਦਮਖੋਰ ਹੋ ਜਾਂਦਾ ਇਹ ਜਾਨਵਰ ਤਾਂ ਉਸ ਨੂੰ ਜੇਕਰ ਮੌਕੇ ਦੇ ਉੱਪਰ ਸ਼ੂਟ ਕਰਿਆ ਜਾਵੇ ਤਾਂ ਉਸ ਤਰ੍ਹਾਂ ਦੇ ਵੀ ਇੱਕ ਸ਼ਾਰਪ ਸ਼ੂਟਰ ਟਾਈਪ ਲੋਕ ਜਿਹੜੇ ਵਾਈਲਡ ਲਾਈਫ ਦੇ ਬੁਲਾਏ ਗਏ ਹੈਗੇ ਨੇ। ਜੰਗਲਾਤ ਮਹਿਕਮੇ ਦੇ ਲੋਕ ਹੈਗੇ ਨੇ, ਵਾਈਲਡ ਲਾਈਫ ਵਾਲੇ ਨੇ, ਉਹ ਪੂਰੀ ਮੁਸਤੈਦੀ ਨਾਲ ਲੱਗੇ ਹੋਏ ਨੇ। ਕਿਸ ਤਰ੍ਹਾਂ ਦੀ ਤਿਆਰੀਆਂ ਨੇ, ਕਿਸ ਤਰ੍ਹਾਂ ਉਸ ਨੂੰ ਕਾਬੂ ਕੀਤਾ ਜਾਏਗਾ, ਉਸ ਬਾਰੇ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪਰਿਵਾਰਾਂ ਵੱਲੋਂ ਦੱਸਿਆ ਗਿਆ ਸੀ, ਲੋਕਾਂ ਵੱਲੋਂ ਦੱਸਿਆ ਗਿਆ ਸੀ ਕਿ ਉਹ ਇੱਖ ਦੇ ਵਿੱਚ ਵੜੇ ਹੋਏ ਨੇ। ਇਹ ਉਹੀ ਇੱਖ ਦਾ ਖੇਤ ਹੈ ਜਿਹਦੇ ਵਿੱਚ ਉਹਦੇ ਵੜੇ ਹੋਣ ਦੀ ਉਮੀਦ ਹੈ ਕਿ ਇਸ ਏਰੀਏ ਦੇ ਸਰਾਊਂਡਿੰਗ ਦੇ ਵਿੱਚ ਉਹ ਹੈਗਾ। ਜੰਗਲਾਤ ਮਹਿਕਮੇ ਨੇ ਸਾਨੂੰ ਖਾਸ ਹਦਾਇਤ ਕੀਤੀ ਕਿ ਜ਼ਿਆਦਾ ਰੌਲਾ ਨਹੀਂ ਪਾਉਣਾ, ਉੱਚੀ ਨਹੀਂ ਬੋਲਣਾ ਕਿ ਸ਼ੋਰ ਸੁਣ ਕੇ ਕਿਤੇ ਚੀਤਾ ਨਿਕਲ ਨਾ ਜਾਵੇ। ਅਸੀਂ ਬਿਲਕੁਲ ਉਸ ਜਗ੍ਹਾ 'ਤੇ ਖੜ੍ਹੇ ਹਾਂ ਜਿਸ ਤੋਂ ਕੁਛ ਹੀ ਦੂਰੀ ਦੇ ਉੱਪਰ ਚੀਤਾ ਹੋ ਸਕਦਾ ਹੈਗਾ। ਗੱਲਬਾਤ ਕਰਦੇ ਸਾਡੇ ਨਾਲ ਆਫੀਸਰ ਹੈਗੇ ਨੇ। ਸਰ, ਕੀ ਨਾਮ ਤੁਹਾਡਾ ਜੀ?
ਚਰਨਜੀਤ ਸਿੰਘ।
ਚਰਨਜੀਤ ਸਿੰਘ, ਇਹ ਜਿਹੜੇ leopard ਦੀ ਗੱਲ ਹੈਗੀ ਹੈ, ਇਹ ਹਕੀਕੀ ਹੈ ਜਾਂ ਫੋਟੋ ਵਾਇਰਲ ਹੋ ਰਹੀਆਂ ਨੇ?
ਜਿਹੜੀ ਇੱਥੇ ਉਹ ਹਕੀਕੀ ਹੈ ਜੀ, ਲੈਪੜ ਹੈ।
ਜੀ।
ਸਰਚ ਕਰ ਰਹੇ ਹਾਂ ਬਾਕੀ ਅਸੀਂ।
ਕਿੰਨੇ ਕੁ ਦਿਨ ਪਹਿਲਾਂ ਪਤਾ ਲੱਗਿਆ ਸੀਗਾ ਇਹਦੇ ਬਾਰੇ?
10 ਕੁ ਦਿਨ ਹੋ ਗਏ ਜੀ।
10 ਦਿਨ ਹੋ ਗਏ। ਪਹਿਲਾਂ ਖਾਨਪੁਰ ਪਿੰਡ ਦੇ ਵਿੱਚ ਸੁਣਿਆ ਗਿਆ ਸੀ ਕੰਡਾ ਖੇੜੀ ਦੇ ਕੋਲੇ, ਉੱਥੇ ਵੀ ਤੁਸੀਂ ਗਏ ਸੀ?
ਹਾਂਜੀ, ਮੈਂ ਹੀ ਗਿਆ ਸੀ।
ਤੇ ਉਸ ਤੋਂ ਬਾਅਦ ਬਾਰਨ ਪਿੰਡ, ਫਿਰ ਕਦੀ ਕਹਿੰਦੇ ਅਰਬਨ ਸਟੇਟ, ਫਿਰ ਕਦੀ ਕਹਿੰਦੇ
ਸਟੇਟ ਤਾਂ ਫੇਕ ਹੈ ਜੀ, ਉਸ ਅਰਬਨ ਸਟੇਟ ਵਾਲੀ।
ਜੀ।
ਉਸੇ ਤਰ੍ਹਾਂ ਹੀ ਲੋਕਾਂ ਨੂੰ ਅਸੀਂ ਅਪੀਲ ਕਰ ਰਹੇ ਹਾਂ ਵੀ ਫੇਕ ਨਾ ਚਲਾਓ।
ਜੀ।
ਲੋਕ ਪੈਨਿਕ ਹੋ ਰਹੇ, ਰਾਤੀ ਦੀਪਨਗਰ ਦੀ ਕਿਸੇ ਨੇ ਝੂਠੀ ਅਫਵਾਹ ਫੈਲਾਤੀ।
ਜੀ।
ਉਹ ਬਿਲਕੁਲ ਝੂਠ ਹੈ। ਰਾਤ ਇੱਥੇ ਹੀ ਆਇਆ, ਇਸੇ ਸਪੋਟ ਤੇ ਹੋਇਆ ਉਹਦਾ।
ਜਿਵੇਂ ਤੁਸੀਂ ਪਿਛਲੇ 10 ਦਿਨਾਂ ਤੋਂ ਲੱਗੇ ਹੋਏ ਆ, ਮੈਨੂੰ ਯਾਦ ਆ ਕਿ ਮੈਂ ਪਿੱਛੇ ਅਗਸਤ ਦੇ ਮਹੀਨੇ ਦੇ ਵਿੱਚ ਹੀ ਕਵਰ ਕਰਕੇ ਆਇਆ ਖਾਨਪੁਰ ਪਿੰਡ ਦੇ ਵਿੱਚ, ਜਿਸ ਘਰ ਦੇ ਬਾਹਰ ਆਇਆ ਸੀਗਾ। ਉਦੋਂ ਤੋਂ ਲੈ ਕੇ ਹੁਣ ਤੱਕ ਤਕਰੀਬਨ 10 ਦਿਨ ਬੀਤਣ ਵਾਲੇ ਹੈਗੇ ਨੇ, ਜਿਵੇਂ ਕਿ ਤੁਸੀਂ ਦੱਸਿਆ। ਉਹਨਾਂ 10 ਦਿਨਾਂ ਦੇ ਦਰਮਿਆਨ ਕਦੀ ਤੁਹਾਡੀ ਅੱਖਾਂ ਮੂਹਰੇ ਆਇਆ ਵਾ, ਤੁਹਾਡੀ ਟੀਮ ਦੇ ਅੱਖਾਂ ਮੂਹਰੇ ਆਇਆ?
ਨਹੀਂ, ਸਾਡੇ ਮੂਹਰੇ ਨਹੀਂ ਆਇਆ। ਸਾਨੂੰ ਸੂਚਨਾ ਮਿਲਦੀ ਜਿਵੇਂ ਅੱਜ ਹੀ ਹੋ ਸਕਦਾ ਵੀ ਅੱਜ ਪੱਕੇ ਪ੍ਰੂਫ ਨੇ ਵੀ ਇੱਥੇ ਹੈ, ਉਹੀ ਟਰਾਈ ਕਰ ਰਹੇ ਸੀ ਫੜਨ ਦੀ।
ਇਹ ਵੀ ਇੱਕ ਗੱਲ ਕਹੀ ਜਾ ਰਹੀ ਹੈ ਕਿ ਤੇਂਦੂਆ ਇੱਕ ਨਹੀਂ ਹੈਗਾ, ਤਿੰਨ ਹੈਗੇ ਨੇ, ਇੱਕ ਨਰ ਹੈ, ਇੱਕ ਮਾਦਾ ਤੇ ਇੱਕ ਬੱਚਾ ਹੈਗਾ।
ਨਹੀਂ, ਇੱਕ ਨਰ ਹੀ ਹੈ ਸਰ, ਅਜੇ ਤੱਕ ਨਰ ਦਾ ਹੀ ਹੈ।
ਨਰ ਹੀ ਹੈਗਾ। ਤੇ ਇੱਕ ਤਸਵੀਰ ਮੇਰੇ ਕੋਲ ਆਈ ਹੈ, ਉਹ ਜਿਹਦੇ ਵਿੱਚ ਲੰਗੜਾ ਕੇ ਚੱਲ ਰਿਹਾ, ਇਦਾਂ ਦਾ ਵੀ ਕੁਝ ਹੈਗਾ?
ਤਸਵੀਰ 'ਚ ਤਾਂ ਲੱਗ ਰਿਹਾ, ਹੁਣ ਬਾਕੀ ਪਤਾ ਲੱਗੇ ਮੌਕੇ ਤੇ ਹੁਣ ਕੀ ਹੈ ਕੀ ਨਹੀਂ ਸਰ।
ਜੀ, ਹੋਰ ਵੀ ਕੋਈ ਨੁਕਸਾਨ ਦੀ ਗੱਲ ਕੀਤੀ ਜਾਵੇ, 10 ਦਿਨਾਂ ਦੇ ਵਿੱਚ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਇਨਸਾਨੀ ਨੁਕਸਾਨ ਤੋਂ ਇਲਾਵਾ?
ਸਾਡੇ ਨੌਲੇਜ 'ਚ ਕੋਈ ਨੁਕਸਾਨ ਨਹੀਂ ਆਇਆ ਸਰ।
ਜੀ, ਕੋਈ ਜਾਨਵਰ ਖਾਧਾ ਹੋਵੇ, ਕਿਸੇ ਨੂੰ ਮਾਰਿਆ ਹੋਵੇ, 10 ਦਿਨਾਂ ਤੱਕ ਇਹ ਜਾਨਵਰ ਭੁੱਖਾ ਰਹਿ ਸਕਦਾ?
ਨਹੀਂ, ਭੁੱਖਾ ਤਾਂ ਨਹੀਂ ਰਹਿ ਸਕਦਾ, ਪਰ ਸਾਡੇ ਨੌਲੇਜ 'ਚ ਅਜੇ ਤੱਕ ਕੋਈ ਆਇਆ ਨਹੀਂ ਇਹਦਾ ਕੋਈ ਨੁਕਸਾਨ ਜਿਹੜਾ ਕੀਤਾ ਹੋਵੇ, ਮਾਰ ਕੇ ਖਾਇਆ ਹੋਵੇ।
ਜੀ, ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਤੁਹਾਨੂੰ ਉਪਕਰਨ ਦਿੱਤੇ ਗਏ ਨੇ, ਉਹ ਮੁਹੱਈਆ ਕਰਾਏ ਗਏ ਨੇ, ਉਹ ਉਪਲਬਧ ਠੀਕ ਹੈ?
ਹਾਂ, ਬਿਲਕੁਲ ਠੀਕ ਹੈ ਸਰ। ਟਰੈਪ ਕੈਮਰੇ ਦਿੱਤੇ ਨੇ, ਟਰੈਕ ਕੇਜਸ ਹੈ ਤੇ ਬਾਕੀ ਚੰਡੀਗੜ੍ਹ ਤੋਂ ਵੀ ਟੀਮ ਆਈ, ਚਿੜੀਆ ਘਰ ਤੋਂ ਵੀ ਟੀਮ ਆਈ ਵੀ, ਲੁਧਿਆਣੇ ਤੋਂ ਐਕਸਪਰਟ ਬੁਲਾਏ ਨੇ, ਇੱਕ ਪਟਿਆਲੇ ਤੋਂ ਆਏ ਨੇ। ਟਰਾਈ ਕਰ ਰਹੇ, ਟਰੈਂਕੁਲਾਈਜ਼ ਕਰਨਾ ਹੈਗੇ ਸਾਡੇ ਕੋਲ।
ਇਹ ਬੜਾ ਲੋਕਾਂ ਦੇ ਵਿੱਚ ਇਸ ਗੱਲ ਤੋਂ ਪੈਨਿਕ ਹੈ ਕਿ ਸਰਕਾਰ ਚਾਹਵੇ ਤਾਂ ਡਰੋਨ ਦੀ ਮਦਦ ਲਿੱਤੀ ਜਾ ਸਕਦੀ ਹੈ।
ਡਰੋਨ ਦੀ ਮਦਦ ਲੈ ਰਹੇ ਸੀ, ਡਰੋਨ ਦੇ ਨਾਲ ਬਾਰਨ 'ਚ ਵੀ ਕੀਤਾ ਸ਼ੂਟ, ਅੱਜ ਇੱਥੇ ਵੀ ਸ਼ੂਟ ਕੀਤਾ ਡਰੋਨ ਦੇ ਨਾਲ।
ਡਰੋਨ 'ਚ ਕੁਛ ਆਇਆ ਸਾਹਮਣੇ?
ਇੱਥੇ ਨਹੀਂ ਆਇਆ ਜੀ, ਗੰਨੇ ਕਰਕੇ ਥੱਲੇ ਨਹੀਂ ਪਤਾ ਲੱਗ ਰਿਹਾ ਵੀ ਕੀ ਹੈ ਕੀ ਨਹੀਂ।
ਅਤੇ ਇਹ ਇਸ ਚੀਜ਼ ਦੀ ਵੀ ਸਰਕਾਰ ਵੱਲੋਂ, ਲੋਕਾਂ ਵੱਲੋਂ ਅਪੀਲ ਹੈ ਕਿ ਜੇਕਰ ਇਸ ਤਰ੍ਹਾਂ ਕਾਬੂ 'ਚ ਨਹੀਂ ਆਇਆ 10 ਦਿਨਾਂ ਤੋਂ, ਹਲੇ ਨਹੀਂ ਪਤਾ ਵੀ ਅੱਜ ਕਾਬੂ ਆਉਣਾ ਜਾਂ ਅੱਗੇ ਕਿੰਨੇ ਦਿਨਾਂ ਤੱਕ ਆਉਣਾ, ਕੋਈ ਸਰਕਾਰ ਵੱਲੋਂ ਵੀ ਇਹਦੇ ਉੱਪਰ ਬਿਆਨ ਹੋਣਾ ਚਾਹੀਦਾ ਜਾਂ ਤੁਹਾਡੇ ਵੱਲੋਂ ਵੀ ਜਿਹੜੇ ਨਜ਼ਦੀਕ ਲੱਗਦੇ ਸਕੂਲੀ ਅਦਾਰੇ ਨੇ ਜਾਂ ਜਿੱਥੇ ਬੱਚੇ ਪੜ੍ਹਦੇ ਉਹ ਬੰਦ ਹੋਣੇ ਚਾਹੀਦੇ।
ਨਹੀਂ, ਇਹਦੇ ਬਾਰੇ ਅਸੀਂ ਨਹੀਂ ਕੁਛ ਕਰ ਸਕਦੇ।
ਜੀ।
ਇਹਦੇ ਬਾਰੇ ਸਾਡਾ ਨਹੀਂ।
ਜਾਨਵਰ ਦਾ ਕੁਛ ਨਹੀਂ ਪਤਾ ਕਿੱਧਰ ਵੀ ਜਾ ਸਕਦਾ ਹੈ।
ਜਾਨਵਰ ਦਾ ਕੀ ਪਤਾ ਲੱਗਦਾ ਸਰ, ਕਿਤੇ ਪਾਸੇ ਵੀ ਜਾ ਸਕਦਾ।
ਜੀ, ਫਿਲਹਾਲ ਜੇਕਰ ਗੱਲ ਕਰੀਏ ਕਿ ਤੁਸੀਂ ਕਹਿੰਦੇ ਕਿ ਸਿਰਫ ਇੱਕੋ ਹੀ ਹੈ, ਜ਼ਿਆਦਾ ਨਹੀਂ ਹੈਗੇ।
ਇੱਕੋ ਹੀ ਹੈ ਸਰ, ਇੱਕੋ ਹੀ ਅਜੇ ਤੱਕ ਆਇਆ ਨੌਲੇਜ 'ਚ, ਹੋਰ ਕੋਈ ਸਾਡੇ ਆਇਆ ਨਹੀਂ, ਕੋਈ ਹੋਰ ਹੋਵੇ।
ਸੋ ਇਹ ਜਿਹੜੀ ਗੱਲਬਾਤ ਕੀਤੀ ਹੈ ਅਸੀਂ ਜੰਗਲਾਤ ਮਹਿਕਮੇ ਦੇ ਆਫੀਸਰ ਜਿਹੜੇ ਹੈਗੇ ਨੇ ਚਰਨਜੀਤ ਸਿੰਘ ਹੋਰਾਂ ਨਾਲ ਕੀਤੀ ਹੈ। ਇੱਕ ਵਾਰੀ ਮੈਂ ਕੋਸ਼ਿਸ਼ ਕਰੂੰਗਾ ਕਿ ਉਹ ਸਾਹਮਣੇ ਇੱਕ ਤਸਵੀਰ ਦਿਖ ਰਹੀ ਹੈ ਜਿੱਥੇ ਅੱਗੇ ਟਰੈਪ ਲੱਗਿਆ ਹੋਇਆ ਹੈਗਾ, ਸੋ ਉਹ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾਵਾਂਗੇ ਅਸੀਂ ਕੋਸ਼ਿਸ਼ ਕਰਕੇ। ਲੇਕਿਨ ਇਹਨਾਂ ਵੱਲੋਂ ਕਿਹਾ ਗਿਆ ਕਿ ਇਹ ਜਿਹੜਾ ਸਾਹਮਣੇ ਗੰਨੇ ਦਾ ਖੇਤ ਦੱਸ ਰਿਹਾ, ਇੱਕ ਦਾ ਖੇਤ ਦੱਸ ਰਿਹਾ, ਇਸ ਗੰਨੇ ਦੇ ਖੇਤ ਦੇ ਅੰਦਰ ਹੀ ਜਿਹੜਾ ਹੈਗਾ ਚੀਤਾ ਵੇਖਿਆ ਗਿਆ। ਤੇ ਨਾਲ ਇਹ ਵੀ ਸੁਣਿਆ ਕਿ ਇਸ ਤੋਂ ਕੁਝ ਦੂਰੀ ਦੇ ਉੱਪਰ ਇੱਕ ਪਲਾਂਟ ਹੈ ਜਿੱਥੇ ਇੱਕ ਮੋਰ ਨੂੰ ਦਬੋਚਿਆ। ਜੋ ਖਬਰ ਆਈ ਹੈ ਹਲੇ ਤੱਕ ਉਹ ਹਜੇ ਕਲੀਅਰ ਨਹੀਂ ਹੈ। ਇਹ ਵੀ ਖਬਰ ਆਈ ਹੈ ਕਿ ਉਸ ਤੋਂ ਅੱਗੇ ਵੱਲ ਵੀ ਹੋ ਸਕਦਾ ਹੈਗਾ। ਲੋਕ ਖੜੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਤੁਸੀਂ ਵੀ ਮਹਿਕਮੇ ਚੋਂ? ਸੋ ਨਹੀਂ ਕੁਝ ਲੋਕ ਬੋਲਦੇ ਹੈਗੇ, ਪਰ ਜਿਹੜਾ ਹੈਗਾ ਲੋਕਾਂ ਦਾ ਇਹ ਜ਼ਰੂਰ ਹੈ ਕਿ ਅਸੀਂ ਇਸ ਖੌਫ 'ਚ ਹੈਗੇ ਹਾਂ ਕਿ ਕਦੋਂ ਜਿਹੜਾ ਹੈਗਾ ਇਹ ਚੀਤਾ ਫੜਿਆ ਜਾਏਗਾ। ਤੁਸੀਂ ਇਸ ਪਿੰਡ ਦੇ ਵਸਨੀਕ ਹੋ ਜੀ?
ਨਹੀਂ।
ਤੁਸੀਂ ਵੀ ਵਸਨੀਕ ਹੋ ਕਿ ਨਾਲ ਆਏ ਹੋ ਜੀ?
ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਿਆ ਸੀਗਾ ਇਹਦੇ ਬਾਰੇ?
ਅੱਜ ਸਵੇਰੇ ਜੀ।
ਇਸੇ ਪਿੰਡ ਦੇ ਵਿੱਚ ਕਿੱਥੇ ਕੁ ਦੇਖਿਆ ਗਿਆ ਸੀਗਾ?
ਇਹ ਆਪਣੇ ਨਾਲ ਲੱਗਦਾ ਫਾਰਮ ਪੈ ਜਾਂਦਾ, ਘਰ ਹੈ ਜੀ, ਮਕਾਨ ਕਿਸੇ ਦਾ।
ਜੀ।
ਉਹਨਾਂ ਦੀ ਕੋਠੀ ਦੇ ਮੂਹਰੇ ਉਹਨਾਂ ਦਾ ਮੋਟਰ ਦਾ ਕੋਠਾ ਹੈ।
ਜੀ।
ਉਹ ਕੋਠੇ ਦੇ ਵਿੱਚ ਬੈਠਾ ਸੀ ਇਹ।
ਕੋਠੇ ਦੇ ਵਿੱਚ ਬੈਠਾ ਸੀਗਾ ਅੰਦਰ?
ਹਾਂਜੀ। ਉਹਨਾਂ ਨੂੰ ਕੈਮਰੇ ਰਾਹੀਂ, ਉਹਨਾਂ ਦਾ ਬੇਟਾ ਬਾਹਰ ਹੈ ਕੈਨੇਡਾ 'ਚ, ਉਹ ਕੈਮਰਾ ਅਟੈਚ ਆ, ਉਹਨੇ ਆਪਣੇ ਘਰੇ ਉੱਥੋਂ ਦੇਖ ਕੇ ਫੋਨ ਕਰਿਆ ਵੀ ਪਾਪਾ ਇੱਥੇ ਤੇਂਦੂਏ ਦੀ ਗੌਰ ਕਰੋ।
ਜੀ।
ਤਾਂ ਮਿੰਟੋ ਮਿੰਟੀ ਲੋਕਾਂ 'ਚ ਫੋਨ ਗਿਆ, ਤਾਂ ਸਾਰੇ ਲੋਕ ਇਕੱਠੇ ਹੋ ਕੇ ਸਵੇਰ ਦੇ ਇੱਥੇ ਹੀ ਆ। ਜੰਗਲਾਤ ਮਹਿਕਮੇ ਵਾਲਿਆਂ ਦਾ ਵੀ ਫੁੱਲ ਜ਼ੋਰ ਲੱਗਿਆ ਹੋਇਆ, ਪਿੰਜਰੇ ਵੀ ਲਾਏ ਨੇ ਇਹਨਾਂ ਨੇ ਆਲੇ ਦੁਆਲੇ ਵਿਚਾਰਿਆਂ ਨੇ। ਤੇ ਦੇਖੋ ਆਸ ਆ ਵੀ ਫੜ ਲੈਣਗੇ ਜਿਹੜੇ ਹਿਸਾਬ ਨਾਲ ਮਿਹਨਤ ਕਰ ਰਹੇ ਨੇ।
ਪਿਛਲੇ 10 ਦਿਨਾਂ ਤੋਂ ਪਟਿਆਲਾ ਦੇ ਆਸੇ-ਪਾਸੇ ਘੁੰਮ ਰਿਹਾ ਹੈਗਾ, ਲੱਗਦਾ ਕਿ ਪੂਰੀ ਧਿਆਨ ਪਹਿਲਾਂ ਨਹੀਂ ਦਿੱਤਾ ਗਿਆ ਹੈਗਾ?
ਨਹੀਂ, ਦੇਖੋ ਧਿਆਨ ਹੈਗਾ, ਇਹਨਾਂ ਚੀਜ਼ਾਂ ਨੂੰ ਟਾਈਮ ਜ਼ਰੂਰ ਲੱਗ ਜਾਂਦਾ। ਜਿਹੜਾ ਕਿ ਤੁਸੀਂ ਪਹਿਲਾਂ ਸਵਾਲ ਕੀਤਾ ਬਾਈ ਜੀ ਨੂੰ ਵੀ ਇਹ 10 ਦਿਨ ਭੁੱਖਾ ਰਹਿ ਸਕਦਾ ਹੈ। ਭੁੱਖਾ ਰਹਿਣ ਦੀ ਤਾਂ ਲੋੜ ਨਹੀਂ, ਇੱਥੇ ਤਕਰੀਬਨ ਜਾਨਵਰ ਬਹੁਤ ਹੈ, ਜੰਗਲੀ ਸੂਰ ਬਹੁਤ ਹੈ, ਰੋਜ਼ ਬਹੁਤ ਹੈ, ਬਾਰਾਂਸਿੰਗਾ, ਤਕਰੀਬਨ ਇਹ ਭੁੱਖਾ ਨਹੀਂ ਰਹਿ ਸਕਦਾ ਇੱਥੇ।
ਜੀ।
ਹਾਂਜੀ।
ਯਾਨੀ ਕਿ ਨੁਕਸਾਨ ਤਾਂ ਕਰ ਹੀ ਰਿਹਾ ਹੈ।
ਹਾਂਜੀ ਹਾਂ, ਨੁਕਸਾਨ ਕਰ ਰਿਹਾ, ਆਮ ਜਾਨਵਰਾਂ ਦਾ ਕਰ ਰਿਹਾ, ਕੁੱਤਿਆਂ ਦਾ ਕਰਦਾ ਹੈ।
ਜੀ।
ਜਾਨੀ ਮਾਨੀ ਨੁਕਸਾਨ ਕੋਈ ਵੀ ਨਹੀਂ ਹੈਗਾ।
ਸੋ ਇਹ ਵੀ ਗਨੀਮਤ ਹੈ ਕਿ ਹਲੇ ਇਨਸਾਨੀ ਨੁਕਸਾਨ ਕੋਈ ਨਹੀਂ ਹੋਇਆ ਹੈਗਾ, ਲੇਕਿਨ ਜੇਕਰ ਇਸ ਦੇ ਕੋਈ ਜਾਨਵਰ ਦੀ ਥਾਂ ਤੇ ਇਨਸਾਨ ਮੂੰਹ ਲੱਗ ਗਿਆ ਤਾਂ ਫਿਰ ਬੜੀ ਦਿੱਕਤ ਹੋ ਜਾਣੀ ਹੈ। ਤਸਵੀਰਾਂ ਨੇ ਇਹ ਰੋੜੇਵਾਲ ਪਿੰਡ ਦੀਆਂ, ਜਿੱਥੇ ਚੀਤੇ ਦੀ ਖਬਰ ਅੱਜ ਸਵੇਰੇ 8 ਵਜੇ ਫੈਲੀ ਤਾਂ ਉਸ ਤੋਂ ਬਾਅਦ ਜੰਗਲਾਤ ਮਹਿਕਮਾ ਹਲੇ ਵੀ ਲੱਗਿਆ ਹੋਇਆ ਮੁਸਤੈਦ ਦੇ ਵਿੱਚ। ਮਹਿਕਮੇ ਦਾ ਕਹਿਣਾ ਕਿ ਅਸੀਂ ਡਰੋਨ ਦਾ ਵੀ ਇਸਤੇਮਾਲ ਕਰ ਰਹੇ ਹਾਂ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸੇ ਤਰੀਕੇ ਨਾਲ ਕੈਪਚਰ ਕੀਤਾ ਜਾਵੇ ਤੇ ਉਮੀਦ ਜਤਾ ਰਹੇ ਹਾਂ ਕਿ ਜਲਦੀ ਹੀ ਕਾਬੂ ਕਰ ਲਾਂਗੇ। ਫਿਲਹਾਲ ਜਦੋਂ ਤੱਕ ਇਹ ਲੈਪਰਡ ਕਾਬੂ 'ਚ ਨਹੀਂ ਆਉਂਦਾ, ਉਦੋਂ ਤੱਕ ਡਰ ਬਣਿਆ ਹੋਇਆ ਹੈ ਪਟਿਆਲਾ ਦੇ ਨਜ਼ਦੀਕੀ ਇਲਾਕਿਆਂ ਦਾ। ਪਰ ਜਿਹੜੇ ਇਲਾਕਿਆਂ 'ਚ ਅਫਵਾਹ ਫੈਲ ਰਹੀ ਹੈ, ਉਹ ਅਫਵਾਹਾਂ ਦੇ ਉੱਪਰ ਵਿਸ਼ਵਾਸ ਨਾ ਕਰੋ, ਕਿਉਂਕਿ ਹਲੇ ਇਹ ਪੇਂਡੂਆਂ ਇਲਾਕਿਆਂ 'ਚ ਹੀ ਹੈ, ਸ਼ਹਿਰੀ ਇਲਾਕੇ 'ਚ ਨਹੀਂ ਗਿਆ।